ਮੌਸਮ ਠੰਡਾ ਹੋ ਗਿਆ, ਬੱਦਲ ਹੋ ਗਿਆ ਵਾ। ਮੰਮੀ ਜੀ।
ਹਾਂ, ਆ ਗਈ ਸਿੰਮਾ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹਾਂ, ਠੀਕ ਠਾਕ ਆ। ਹੋਰ ਸੁਣਾ, ਪਰਿਵਾਰ ਠੀਕ ਠਾਕ ਆ?
ਸਭ ਰਾਜੀ ਬਾਜੀ, ਵਧੀਆ ਵਾ ਕੀ।
ਚਲੋ ਆ ਜਾਓ ਇੱਥੇ।
ਆ ਜਾਓ ਮੰਮੀ ਜੀ।
ਆ ਗਈ।
ਅੱਜ ਤੇ ਮੌਸਮ ਹੋਇਆ ਠੰਡਾ।
ਆਹੋ, ਅੱਜ ਥੋੜਾ ਠੰਡਾ ਵਾ, ਮੀਂਹ ਮਾਂਹ ਪਿਆ ਵਾ। ਹੋਰ ਸੁਣਾ, ਪੇਕੇ ਰਾਜੀ ਬਾਜੀ ਸਭ?
ਪੇਕੇ ਤੇ ਵਧੀਆ, ਠੀਕ ਠਾਕ ਆ। ਮੈਂ ਤਾਂ ਅੱਗੇ ਆਖਣ ਡਈ ਸੀ ਕਿ ਮੰਮੀ ਦਾ ਭਾਵੇਂ ਜੀ ਨਾ ਲੱਗਦਾ ਹੋਵੇ।
ਜੀ ਕਿੱਥੇ ਲੱਗਦਾ ਸੀ? ਹੁਣ ਏਦਾਂ ਧਿਆਨ ਤੇ ਤੇਰੇ ਵਿੱਚ ਹੀ ਵੀ ਆਈ ਨਹੀਂ, ਆਈ ਨਹੀਂ, ਸਵੇਰ ਦੀ ਡਈ ਕਰਨ। ਸੰਦੀਪ, ਪਾਣੀ ਲਿਆ, ਦੀਦੀ ਤੇਰੀ ਆਈ ਆ।
ਸੰਦੀਪ ਗਈ ਸੀ ਮੇਰੇ ਕੋਲ ਵੀ।
ਤੇਰੇ ਕੋਲ?
ਹਾਂਜੀ, ਦੱਸਿਆ ਨੀ ਤੁਹਾਨੂੰ ਉਹਨੇ?
ਨਾ, ਦੱਸਿਆ ਹੀ ਨਹੀਂ।
ਚੱਲ ਕੋਈ ਨੀ, ਪਾਣੀ ਪੀ ਲੈਂਦੇ, ਫਿਰ ਮੈਂ ਦੱਸਦੀ ਆ ਗੱਲਬਾਤ ਸਾਰੀ।
ਕੋਈ ਨੀ, ਪਾਣੀ ਧਾਣੀ ਪੀ, ਕੋਈ ਗੱਲ ਨੀ ਗੀ, ਫੇਰ ਕਰਦੇ ਆ ਗੱਲਾਂ।
ਆਹੋ, ਮੈਂ ਤੇ ਆਖਿਆ ਸ਼ਾਇਦ ਤੁਹਾਨੂੰ ਪੁੱਛ ਕੇ ਆਈ ਆ।
ਨਹੀਂ, ਮੈਨੂੰ ਤਾਂ ਪੁੱਛਿਆ ਹੀ ਨਹੀਂਗਾ।
ਮੈਨੂੰ ਅੱਗੇ ਲੱਗਦਾ ਸੀਗਾ, ਇਹਦੀਆਂ ਗੱਲਾਂ ਤੋਂ ਹੀ ਮੈਨੂੰ ਲੱਗਦਾ ਸੀਗਾ ਵੀ ਇਹ ਆਪਣੀ ਮਨਮਰਜ਼ੀ ਦੇ ਨਾਲ ਹੀ ਆਈ ਆ।
ਆਹੋ, ਗੱਲਾਂ ਤੋਂ ਪਰਖਿਆ ਹੀ ਜਾਂਦਾ ਬੰਦਾ।
ਚੱਲ ਚੁੱਪ ਕਰ, ਆ ਗਈ ਆ।
ਆਉਂਦਿਆਂ ਸੁਣਾਈ ਲੱਗੀ ਆ, ਆਉਂਦਿਆਂ ਹੀ ਕੰਨ ਭਰਨ ਡੈ ਪੈਣਾ ਇਹਨੇ ਸੱਸ ਦੇ। ਪਾਣੀ ਪਿਆਲ। ਆ ਗਏ ਦੀਦੀ?
ਹਾਂਜੀ, ਆ ਗਏ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਾਣੀ।
ਕਦੋਂ ਦੀ ਮੈਂ ਆਵਾਜ਼ ਮਾਰੀ ਆ, ਪਾਣੀ ਇੰਨੀ ਚਿਰ ਨੀ ਲਿਆਂਦਾ ਤੂੰ।
ਮੰਮੀ, ਆ ਬੱਚਿਆਂ ਦੇ ਵਿੱਚ ਡਈ ਸੀ, ਉਹਨਾਂ ਨੂੰ ਵਰਕ ਕਰਾਉਣ ਡਈ।
ਤੇ ਬਾਅਦ ਚ ਹੋ ਜਾਂਦੇ, ਗਰਮੀ ਕਿੰਨੀ ਆ।
ਚਲੋ ਕੋਈ ਨਹੀਂ, ਗਰਮੀ ਤੇ ਹੈਗੀ ਆ, ਮੈਂ ਵੀ ਕੁਛ ਕਰਨ ਡਈ ਸੀ।
ਕਰਨ ਤੇ ਡਈ, ਪਹਿਲਾਂ ਪਾਣੀ ਪਿਆਲੀ ਦਾ ਹੁੰਦਾ ਵਾ।
ਠੀਕ ਆ।
ਚਲੋ ਕੋਈ ਗੱਲ ਨਹੀਂ।
ਹੁਣ ਚਾਹ ਬਣਾਵਾਂ?
ਨਹੀਂ, ਚਾਹ ਪੀਨੇ ਆ ਠਹਿਰ ਕੇ, ਕਰਵਾ ਲਾ ਬੱਚਿਆਂ ਨੂੰ ਕੰਮ ਤੂੰ।
ਨੂੰਹ ਸੱਸ ਦੀਆਂ ਹੁਣ ਗੱਲਾਂ ਵੇਖੀਂ ਕਿੱਦਾਂ ਮਿਲਦੀਆਂ। ਹੁਣ ਅੱਠੋ ਅੱਠ ਵੱਜਣਗੀਆਂ। ਮੈਨੂੰ ਗਾਂਹ ਪਸਾਂਹ ਹੋਣ ਦੀ ਨੂੰ ਵੇਖਣਾ ਵਾ ਵੀ ਕਿਸੇ ਪਾਸੇ ਜਾਵੇ, ਵੇਖੀਂ ਚੁਗਲੀਆਂ ਕਿੱਦਾਂ ਕਰਦੀਆਂ। ਫੇਰ ਕਹਿੰਦੇ ਮਾੜੀ ਆ।
ਹੈ ਮੰਮੀ ਜੀ, ਉਹ ਤਾਂ ਚੱਲ ਚਲ ਗਈ ਨਿਆਣਿਆਂ ਨੂੰ ਕੰਮ ਕੁਮ ਕਰਵਾਉਣ। ਮੇਰੀ ਗੱਲ ਸੁਣੋ, ਤੁਸੀਂ ਤੇ ਮੈਨੂੰ ਕਦੀ ਇੰਨੇ ਪੈਸੇ ਦਿੱਤੇ ਨਹੀਂ, ਤੇ ਸੰਦੀਪ ਤੇ ਮੇਰੇ ਕੋਲ ਵੀ ਪਹੁੰਚੀ ਤੇ ਸੂਟ ਵੀ ਖਰੀਦ ਕੇ ਉਹਨੇ ਖੜੇ, ਉਹ ਕਿੱਦਾਂ ਲੈ ਗਈ ਖਰੀਦ ਕੇ?
ਪਤਾ ਨਹੀਂ ਕਿੱਦਾਂ ਲੱਗ ਗਈ ਆ, ਮੈਂ ਤੇ ਇੰਨੇ ਪੈਸੇ ਦਿੱਤੇ ਨਹੀਂ, ਫੀਸਾਂ ਦਾ ਕਹਿੰਦੀ ਸੀ। ਇਹੋ ਕਰਕੇ ਤੇ ਮੈਂ ਤੇਰੇ ਡੈਡੀ ਨੂੰ ਆਂਦੀ ਸੀ ਵੀ ਆਪ ਤਾਰ ਆਈਏ, ਇਹ ਸੂਟ ਬਣਾਉਣੇ ਹੀ ਆ ਇਹਨੇ। ਇਹ ਉਹ ਗੱਲ ਹੋ ਗਈ ਨਾ, ਮੈਂ ਤੇ ਇੰਨੇ ਪੈਸੇ ਦਿੱਤੇ ਨਹੀਂ, ਮੈਂ ਤੇ ਫੀਸਾਂ ਜੋਗੇ ਹੀ ਦਿੱਤੇ ਸੀ।
ਇਹ ਫਿਰ ਵਿੱਚੋਂ ਦਾਅ ਮਾਰਦੀ ਆ।
ਇਹ ਦਾਅ ਮਾਰਦੀ, ਤਾਈਓ ਤੇ KULWINDER ਨੂੰ ਚੁੱਕਦੀ ਆ ਵੀ ਮੈਂ ਹੀ ਤਾਰਨ ਜਾਣਾ ਫੀਸਾਂ।
ਮੈਨੂੰ ਤੇ ਉਦੋਂ ਹੀ ਪਤਾ ਲੱਗ ਗਿਆ ਸੀ ਜਦੋਂ ਮੇਰੇ ਘਰੇ ਆ ਗਈ ਨਾ ਮਿਲਣ ਵਾਸਤੇ, ਤੇ ਮੈਨੂੰ ਕਹਿੰਦੀ ਵੀ ਦੀਦੀ ਮੈਂ ਇੱਕੋ ਜਿਹੇ ਸੂਟ ਲੈ ਕੇ ਆਈ ਆ, ਚੁੱਕ ਜਿਹੜਾ ਚੁੱਕਣਾ ਵਾ। ਮੈਂ ਤੇ ਇਹਦੀ ਪਹਿਲਾਂ ਹੀ ਪਛਾਣ ਗਈ ਸੀ, ਰਗ ਰਗ ਤੋਂ ਵਾਕਬ ਆਂ। ਤੇ ਮੈਂ ਇਹਨੂੰ ਇਹੋ ਗੱਲ ਕਹੀ ਤੇ ਭੈਣ ਤੂੰ ਸੂਟ ਸਵਾਉਣਾ ਤੇ ਸਵਾ ਲਾ, ਮੈਂ ਤਾਂ ਮੰਮੀ ਦੀ ਸਲਾਹ ਲੈ ਕੇ ਫੇਰ ਸਵਾਉਂਗੀ, ਜੇ ਤੁਸੀਂ ਦੱਸਿਆ ਹੋਊਗਾ, ਉਹਨੂੰ ਪੈਸੇ ਦਿੱਤੇ ਹੋਣਗੇ ਤੇ ਫੇਰ ਹੀ, ਮੈਂ ਕਿਹਾ ਜੇ ਖਰੀਦੇ ਹੋਣਗੇ ਤੇ ਫੇਰ ਹੀ ਬਣਾਉਂਗੀ, ਮੈਂ ਸਵਾਉਂਗੀ।
ਉਹ ਤੇਰਾ ਤੇ ਤਾਂ ਨਾਲ ਬਣਾ ਲਿਆ ਵੀ ਮੈਂ ਤੈਨੂੰ ਨਾਲ ਬਣਾਇਆ ਭਿਆਲ, ਉਹਦਾ ਇਹਦਾ ਇਰਾਦਾ ਮੈਨੂੰ ਝਿੜਕਾਂ ਪੈਣੀਆਂ ਵਾ ਤੇ ਇਹਨੂੰ ਵੀ ਨਾਲ ਲੱਗਦੀਆਂ ਪੈਣਗੀਆਂ।
ਬਸ ਬਸ, ਗੱਲ ਹੀ ਇਹੋ ਵਾ ਅਸਲ ਵਿੱਚ, ਮੈਨੂੰ ਰਲਾਉਂਦੀ ਸੀ ਆਪਣੇ ਨਾਲ।
ਨਾਲ ਰਲਾਉਂਦੀ ਆ ਤੈਨੂੰ ਕਿ ਦੋਵੇਂ ਜਾਂ ਵੀ ਅਸੀਂ ਇੱਕੋ ਜਿਹੀਆਂ ਰਵਾਂਗੇ ਫਿਰ।
ਮੰਮੀ ਗੱਲ ਪਤਾ ਕੀ ਆ, ਜੇ ਮੈਂ ਵੀ ਰਲ ਜਾਂ ਉਹਦੇ ਨਾਲ, ਚੱਲ ਭਾਵੇਂ ਉਹਦਾ ਮੇਰੇ ਲਈ ਸੂਟ ਲੈ ਕੇ ਗਈ ਆ, ਕੀਤਾ ਤਾਂ ਕੰਮ ਉਹਨੇ ਆਪਣੇ ਵੱਲੋਂ ਚੰਗਾ ਹੀ ਆ, ਪਰ ਉਹ ਨਿਆਣੀ ਸਿਆਣੀ ਆ, ਠੀਕ ਆ। ਮੈਨੂੰ ਤੇ ਦਿਖਦਾ ਵਾ ਵੀ ਘਰੇ ਕਿੱਦਾਂ ਤੁਸੀਂ ਟੁੱਟ ਟੁੱਟ ਕੇ ਡਏ ਮਿਹਨਤ ਕਰਨ, ਕਿੱਦਾਂ ਕਮਾਈ ਹੁੰਦੀ ਆ, ਪਰ ਉਹਨੂੰ ਇਸ ਚੀਜ਼ ਦੀ ਸਮਝ ਨਹੀਂ ਅਜੇ ਹੈਗੀ। ਗੱਲ ਅਸਲ ਵਿੱਚ ਇਹ ਆ।
ਸਿੰਮਾ, ਨਿਆਣੀ ਉਹ ਕਿੱਧਰੋਂ ਵਾ? ਦੋਵਾਂ ਤਿੰਨਾਂ ਬੱਚਿਆਂ ਦੀ ਮਾਂ ਵਾ ਉਹ। ਉਹਦਾ ਹਲੇ ਨਿਆਣਪੁਣਾ ਜਾਂਦਾ ਹੀ ਨਹੀਂ, ਉਹਨੂੰ ਘਰ ਲੱਗਾ ਹੀ ਨਹੀਂ।
ਲੱਗ ਜੂਗਾ ਮੰਮੀ ਜੀ ਹੌਲੀ ਹੌਲੀ। ਚੱਲ ਅਸੀਂ ਤਾਂ ਆਪਣੇ ਵੱਲੋਂ ਬਥੇਰੀ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆਂ, ਪਰ ਉਹ ਰਲਦੀ ਨਹੀਂ ਸਾਡੇ ਚ, ਹੁਣ ਅਸੀਂ ਕਰ ਵੀ ਕੀ ਸਕਦੇ ਆਂ?
ਤੈਨੂੰ ਤਾਂ ਪਤਾ ਮੈਂ ਤੇ ਤੇਰਾ ਡੈਡੀ ਸਾਰੀ ਦਿਹਾੜੀ ਡੰਗਰਾਂ 'ਚ ਰਹਿੰਦੇ ਆ, ਕਦੀ ਰਸੋਈ ਦਾ ਵੀ ਆਣ ਕੇ ਕਰਦੇ ਆ, ਵਿੱਚ ਵੇਖੀਦਾ ਵੀ ਚਲੋ ਕੀਤਾ ਕਿ ਨਹੀਂ, ਤੇ ਅਸੀਂ ਇਹਨੂੰ ਕੁਛ ਆਂਦੇ ਵੀ ਨਹੀਂ, ਪਰ KULWINDER ਨੇ ਭੂਏ ਚੜਾਈ ਆ।
ਏਦਾਂ ਫਿਰ ਮੰਮੀ ਘਰ ਖਿੱਲਰਨਾ ਹੀ ਆ, ਜੁੜਨਾ ਥੋੜਾ ਵਾ।
ਜੁੜਦਾ ਕਿੱਥੇ ਆ ਤੇ ਪੁੱਤ, ਫੇਰ ਤੇ ਖਿੱਲਰ ਹੀ ਜਾਂਦਾ।
ਚੱਲ ਕੋਈ ਗੱਲ ਨਹੀਂ, ਹੁਣ ਮੇਰਾ ਨਾਂ ਨਾ ਲਿਓ। ਤੇ ਤੁਸੀਂ ਜਦੋਂ ਲੈ ਕੇ ਆਈ ਸੀਗੀ ਉੱਥੋਂ ਨਾਲ ਨਵਪ੍ਰੀਤ ਨੂੰ, ਉਹਦੇ ਹੱਥ 'ਚ ਵੇਖਿਆ ਕੋਈ ਲਿਫਾਫਾ ਹੈਗਾ ਸੀ?
ਲਿਫਾਫਾ ਤੇ ਹੈਗਾ ਸੀ ਸਿੰਮਾ, ਪਰ ਮੈਂ ਪੁੱਛਿਆ ਨਹੀਂ, ਇੰਨੀ ਪਰਖ ਨਹੀਂ ਕੀਤੀ ਮੈਂ ਵੀ ਕੀ ਆ ਤੇ ਕੀ ਨਹੀਂ ਵਿੱਚ।
ਉਹ ਫਿਰ ਤੁਹਾਨੂੰ ਉਹਨੇ ਦੱਸਿਆ ਹੀ ਨਹੀਂ ਆ। ਤੁਸੀਂ ਹੁਣ ਉਹਨੂੰ ਪੁੱਛਿਓ ਹਾਂ ਭਲਾ। ਜੇ ਤੇ ਏਦਾਂ ਫਿਰ ਗੁੱਝੇ ਭੇਤ ਰਹਿਣ ਲੱਗ ਗਏ, ਤੁਸੀਂ ਨਾ ਪੁੱਛਿਆ, ਅੱਜ ਸੂਟ ਲਿਆਂਦੇ, ਕੱਲ ਨੂੰ ਕੋਈ ਹੋਰ ਚੀਜ਼ ਲਿਆਊਗੀ ਚੋਰੀ ਖਰੀਦ ਕੇ।
ਆਹੋ, ਅੱਜ ਤੇ ਕੋਈ ਸੂਟ ਦੀ ਗੱਲ ਵਾ ਤੇ ਕੱਲ ਨੂੰ ਇਹ ਵੱਡੀ ਚੀਜ਼ ਵੀ ਖਰੀਦ ਹੀ ਸਕਦੀ ਸਿੰਮਾ।
ਤੇ ਫੇਰ ਪਤਾ ਕੀ ਆ, ਹੁਣ ਤੇ ਚੱਲ ਸਾਂਝਾ ਘਰ ਵਾ ਮੰਮੀ ਜੀ, ਫਿਰ ਵੇਖੋ ਵੇਖੀ ਘਰ ਵਿਗੜਦਾ, ਵੀ ਮੇਰੇ ਮਨ 'ਚ ਵੀ ਆਉਣੀ ਆ ਵੀ ਮੈਂ ਕੁਝ ਨਾ ਕੁਝ ਆਪਣੇ ਲਈ ਵੀ ਬਣਾਵਾਂ।
ਸਿੰਮਾ, ਹੁਣ ਆਪਣੇ ਡੈਡੀ ਨਾਲ ਨਾ ਗੱਲ ਕਰੀਂ, ਉਹ ਤੇ ਮੈਨੂੰ ਅੱਗੇ ਕਹਿੰਦਾ ਵਾ ਵੀ ਘਰੋਂ ਪੈਸੇ ਇੰਨੇ ਕਿੱਥੇ ਜਾਣ ਡਏ ਆ, ਇੰਨਾ ਖਰਚ ਕਿੱਥੋਂ, ਕੀ ਕਹੂੰ, ਕਿੱਥੋਂ ਵੀ ਆਉਣਾ ਵਾ, ਇੰਨਾ ਖਰਚ ਕਾਹਦਾ ਹੋਣ ਡਿਆ, ਕੀ ਬਣ ਡਿਆ ਵਾ।
ਨਹੀਂ ਮੰਮੀ ਜੀ, ਮੈਂ ਨਹੀਂ ਗੱਲ ਕਰਦੀ।
ਆਹੋ।
ਤੁਹਾਨੂੰ ਪਤਾ ਵਾ ਵੀ ਮੈਂ ਤੇ ਅੱਗੇ ਵੀ ਇਹ ਨਹੀਂ ਚਾਹੁੰਦੀ ਕਿ ਘਰ ਵਿੱਚ ਲੜਾਈ ਪਵੇ। ਬਾਕੀ ਤੁਸੀਂ ਆਪਣੇ ਤਰਫੋਂ ਉਹਨੂੰ ਪੁੱਛ ਲਿਓ।
ਆਹੋ, ਕੋਈ ਨਹੀਂ, ਮੈਂ ਪੁੱਛੂੰਗੀ, ਹੈਂ, ਕਿਸੇ ਦਿਨ।
ਹਾਂਜੀ।
ਹੌਸਲੇ ਦੇ ਨਾਲ ਪੁੱਛੂੰਗੀ, ਓਦਾਂ ਉਹਨੇ ਕਿੱਥੇ ਦੱਸਣਾ ਵਾ।
ਉਹ ਇਹ ਤਾਂ ਗੱਲ ਹੈ।
ਹਾਂ, ਪਿਆਰ ਨਾਲ ਕਿਤੇ ਪੁੱਛੂੰਗੀ ਮੈਂ।
ਤੇ ਡੈਡੀ ਜੀ ਕੀ ਕਰਨ ਡੇ ਹੁਣ?
ਡੈਡੀ ਪਤਾ ਨਹੀਂ ਪੱਠੇ ਵੱਢਣ ਚਲ ਗਿਆ ਈ ਖਰੇ।
ਚੱਲ ਮੈਂ ਵੇਖਾਂ ਕੋਈ ਘਰ ਦਾ ਕੰਮ ਧੰਦਾ।
ਆਹੋ, ਕਰੋ ਕੰਮ ਧੰਦਾ ਰਸੋਈ ਦੇ ਵਿੱਚ, ਕੀ ਪਤਾ ਉਹਨੇ ਕੀਤਾ ਕਿ ਨਹੀਂ ਕੀਤਾ।
ਨਹੀਂ, ਕਰਨਾ ਤੇ ਉਹਨੂੰ ਪੈਣਾ ਹੀ ਆ, ਏਦਾਂ ਥੋੜਾ ਸਰਨਾ ਵਾ।
ਆਹੋ, ਉਹ ਤੇ ਤੇਰੀ ਵੀ ਗੱਲ ਠੀਕ ਵਾ, ਪਰ ਕੀ ਪਤਾ ਹੁੰਦਾ ਏ ਲਾਪਰਵਾਹ ਬੰਦੇ ਦਾ।
ਚਲੋ ਠੀਕ, ਮੈਂ ਵੀ ਨਹੀਂ ਕਰਦੀ।
ਆਜਾ ਵੇਖਾਂ, ਰਸੋਈ 'ਚ ਤੇ ਭਾਂਡੇ ਬੜੇ ਖਿਲਰੇ, ਕਿਤੇ ਰਸੋਈ 'ਚ ਨਾ ਆ ਜੇ। ਭਾਂਡਿਆਂ ਦਾ ਕਪੱਤ ਪਾਉਂਦਾ ਬਣਾਉਂਦੀ ਨੀ।
ਇੰਨਾ ਖਲਾਰਾ ਪਾਇਆ ਸੰਦੀਪ, ਸਵੇਰ ਦਾ ਕੰਮ ਹੀ ਨਹੀਂ ਸਾਂਭਿਆ ਗਿਆ।
ਹਾਏ ਹਾਏ, ਬੱਚਿਆਂ 'ਚ ਨਹੀਂ ਟਾਈਮ ਲੱਗਾ ਦੀਦੀ।
ਬੱਚਿਆਂ 'ਚ ਟਾਈਮ ਨਹੀਂ ਲੱਗਿਆ? ਐ ਹੁਣ ਇਹਨਾਂ ਤੇ ਕਰਕੇ ਬੰਦਾ ਕਦੇ ਦਾ ਵਿਹਲਾ ਹੋ ਜਾਂਦਾ ਵਾ।
ਤੁਹਾਨੂੰ ਵੀ ਪਤਾ ਵਾ, ਕੱਲਾ ਬੰਦਾ ਕਿੰਨਾ ਕੁ ਕੰਮ ਕਰ ਸਕਦਾ ਵਾ।
ਚੱਲ ਠੀਕ ਆ, ਤੇਰੀ ਮਰਜ਼ੀ ਆ, ਮੈਂ ਤੇ ਸਲਾਹ ਹੀ ਦੇ ਸਕਦੀ ਆ ਤੈਨੂੰ ਵੀ ਟਾਈਮ ਨਾਲ ਕੰਮ ਨਿਬੇੜ ਲਿਆ ਕਰ, ਐਵੇਂ ਲਮਕਾ ਛੱਡਦੀ ਸਾਰਾ ਸਾਰਾ ਦਿਨ।
ਚੱਲ ਦੀਦੀ, ਗੁੱਸਾ ਕਾਹਤੋਂ ਕਰਦੀ ਆ? ਚੱਲ ਤੂੰ ਭਾਂਡੇ ਚੁੱਕ ਲੈ, ਮੈਂ ਤੈਨੂੰ ਵਧੀਆ ਜਿਹੀ ਚਾਹ ਬਣਾ ਕੇ ਦਿੰਨੀ ਲੌਂਗ ਇਲਾਇਚੀਆਂ ਵਾਲੀ।
ਨਹੀਂ, ਚਾਹ ਮੈਂ ਆਪ ਹੀ ਬਣਾ ਕੇ ਪੀ ਸਕਦੀ ਓਦਾਂ ਤੇ।
ਚੱਲ ਕੋਈ ਨਹੀਂ, ਆ ਜਾ ਤੂੰ ਭਾਂਡੇ ਮਾਂਜ, ਮੈਂ ਬਣਾਉਣੀ ਚਾਹ।
ਇੰਨੇ ਭਾਂਡੇ ਇਕੱਠੇ ਕਰਕੇ ਰੱਖੇ ਆ, ਜਿੱਦਾਂ ਵਿਆਹ ਧਰਿਆ ਹੁੰਦਾ ਘਰ ਦੇ ਵਿੱਚ। ਸਾਰਾ ਦਿਨ ਖਾਈ ਜਾਣਾ, ਖਾਈ ਜਾਣਾ ਤੇ ਦੜੇ ਲਾਈ ਜਾਣੇ। ਏਦਾਂ ਵੀ ਕੰਮ ਸਾਂਭੇ ਜਾਂਦੇ ਆ? ਚਾਹ ਬਣਾ ਕੇ ਪਿਆ ਲੈਣੀ ਆ। ਉਸੇ ਵੇਲੇ ਭਾਂਡੇ ਛੱਡ ਦਿੱਤੇ ਮੇਰੇ ਕਹਿਣ ਤੇ। ਸੌਖੇ ਕੰਮ ਭਾਲਦੀ ਇਹ ਵੀ। ਮੰਮੀ ਜੀ, ਵਿਹੜੇ 'ਚ ਡਾਹ ਲਿਆ ਮੰਜਾ?
ਇੱਥੇ ਸਿੰਮਾ ਵਾ ਵਾ ਆਉਣ ਡਈ ਸੀ ਠੰਡੀ ਠੰਡੀ, ਤੇ ਮੈਂ ਇੱਥੇ ਲਿਆ ਕੇ ਮੰਜਾ ਡਾਹ ਲਿਆ।
ਆਹੋ, ਹੈ ਤੇ ਚੱਲ ਵਧੀਆ ਕੀਤਾ।
ਬਾਹਰ ਦੀ ਹਵਾ ਜਿਹੜੀ ਆ, ਕਿਰਮ ਬਥੇਰੇ ਕੱਟਦੀ ਬਿਮਾਰੀਆਂ ਦੇ।
ਮੇਰੇ ਆਉਂਦਿਆਂ ਨੂੰ ਤੇ ਮੰਮੀ ਸਾਰੀ ਰਸੋਈ ਖਲਾਰੇ ਨਾਲ ਭਰੀ ਆ। ਤੇ ਕੀ ਕਰਨ ਡਈ ਏ ਸਵੇਰ ਦੀ?
ਪਤਾ ਨਹੀਂ ਕੀ ਕਰਨ ਡਈ, ਮੈਂ ਤੇ ਅੱਗੇ ਤੇਰੀ ਵੱਲ ਵੇਖਣ ਡਈ ਵੀ ਇੰਨੇ ਕੱਪੜੇ ਭੇਂ ਕੇ ਲਿਆਈ, ਕਾਹਦੇ ਨਾਲ ਭੇਂ ਕੇ ਲਿਆਈ ਆ ਇਹ?
ਭਾਂਡਿਆਂ ਦੀ ਸਿੰਕ ਭਰੀ ਸੀ, ਮੈਨੂੰ ਵੇਖ ਕੇ ਤੇ ਦਬਾ ਦਬ ਮਾਂਜਣ ਲੱਗ ਗਈ। ਪਹਿਲਾਂ ਲੰਮੀ ਪਈ ਸੀ ਮੰਜੇ ਤੇ।
ਅੱਛਾ।
ਤੇ ਜੇ ਮੈਂ ਜਾ ਕੇ ਕਿਹਾ ਵੀ ਖਲਾਰਾ ਪਾਇਆ ਵਾ, ਤੇ ਮੇਰੇ ਕਹਿਣ ਤੇ ਉਸ ਵੇਲੇ ਭਾਂਡੇ ਛੱਡ ਦਿੱਤੇ, "ਦੀਦੀ, ਇਹ ਤੈਨੂੰ ਮੈਂ ਚਾਹ ਬਣਾ ਕੇ ਪਿਆਲਦੀ ਆ।"
ਅੱਛਾ।
ਸੌਖੇ ਕੰਮ ਭਾਲਦੀ ਆ।
ਸੌਖੇ, ਉਹਦਾ ਇਰਾਦਾ ਵੀ ਇਹ ਮਾਂਜਣ ਡੈ ਪਊ ਤੇ ਮੈਂ ਚਾਹ ਬਣਾਉਣ ਡੈ ਪਊ।
ਬਸ ਇਹੋ ਕੋਈ ਆ ਕੇ।
ਆਹੋ, ਪਿਆਲੀ ਚਾਹ ਕਿ ਨਹੀਂ ਫਿਰ?
ਨਹੀਂ, ਅਜੇ ਚਾਹ ਕਿੱਥੇ ਪਿਆਲੀ ਆ।
ਹਾਂ।
ਡਈ ਆ ਬਣਾਉਣ।
ਅੱਛਾ, ਡਈ ਆ।
ਆਹੋ।
ਏਦਾਂ ਦੇ ਕੰਮ ਕੁਚੱਜੇ ਜੇ ਕਰਦੀ ਆ, ਕੀ ਕਰੀਏ ਸਿੰਮਾ, ਹੁਣ ਟਾਈਮ ਪਾਸ ਵੀ ਤੇ ਕਰਨਾ ਹੀ ਆ।
ਚਲੋ, ਨਿਆਣੇ ਨੀ ਕਿਤੇ ਡੇ ਕੁਸਕਣ, ਕਿੱਥੇ ਚਲ ਗਏ ਆ? ਮਿਲਣ ਨੀ ਆਏ।
ਨਿਆਣੇ ਅੰਦਰ ਏਸੀ ਥੱਲੇ ਸਵਾਲੇ ਈ ਓ। ਇੰਨਾ ਨੀ ਵੀ ਏਸੀ ਜਿਹੜਾ ਬਿਮਾਰੀਆਂ ਲਾਉਂਦਾ ਤੇ ਮੈਂ ਨਿਆਣਿਆਂ ਨੂੰ ਇੱਥੇ ਪਾਵਾਂ, ਬਰਾਂਡੇ 'ਚ ਪਾ ਲੈਂਦੀ ਪੱਖੇ ਥੱਲੇ।
ਉਹਨੇ ਕਿਹੜਾ ਬਿੱਲ ਤਾਰਨਾ?
ਆਹੋ, ਇਹੋ ਤੇ ਵਿੱਚ ਗੱਲ ਵਾ ਵੀ ਬਿੱਲ ਜਿਨ੍ਹਾਂ ਨੇ ਤਾਰਨਾ ਉਹਨਾਂ ਨੂੰ ਫਿਕਰ ਹੋਊਗਾ, ਮੈਨੂੰ ਕਾਹਦਾ।
ਚਲੋ। ਧਾਰਾਂ ਡੋਕੇ ਕਿੱਦਾਂ ਨਾਲ ਕਢਾਏ ਕਿ ਨਹੀਂ ਇਹਨੇ?
ਧਾਰਾਂ ਡੋਕੇ ਕਿੱਥੋਂ ਕਢਾਏ ਆ ਇਹਨੇ? ਧਾਰਾਂ ਡੋਕੇ ਅੱਗੇ ਕਿਹੜੀ ਕਢਾਉਂਦੀ ਹੁੰਦੀ ਆ, ਆਪ ਹੀ ਕੱਢੀ ਦੀਆਂ।
ਮੰਮੀ, ਏਦਾਂ ਨਹੀਂ ਆ ਇਹਨੇ ਰੋਕ ਹੋਣਾ, ਹੌਲੀ ਹੌਲੀ ਕਰਨਾ ਹੀ ਪੈਣਾ ਵਾ। ਬਥੇਰਾ ਪਿਆਰ ਨਾਲ ਇਹਦੇ ਨਾਲ ਵੇਸ ਆ ਕੇ ਵੇਖ ਲਿਆ ਵਾ।
ਆਹੋ, ਬਥੇਰਾ ਚਿਰ ਹੋ ਗਿਆ ਹੁਣ ਮੂੰਹ ਵੱਲ ਵੇਂਹਦਿਆਂ ਨੂੰ।
ਉਹਨੂੰ ਲੱਗਦਾ ਵੀ ਸਰਦਾ ਜਾਂਦਾ ਵਾ। ਅਸੀਂ ਤੇ ਤਾਂ ਕਰਕੇ ਸਿਆਣਪ ਨੂੰ ਚੁੱਪ ਕੀਤੇ ਆ ਵੀ ਚੱਲ ਕੋਈ ਗੱਲ ਨਹੀਂ, ਅੱਜ ਨਹੀਂ ਕੱਲ, ਕੱਲ ਨਹੀਂ ਚੱਲ ਭਲਕੇ, ਏਦਾਂ ਕਰ ਕਰਕੇ ਤੇ ਇਹਨੂੰ ਥੋੜੀ ਅਕਲ ਆ ਜਾਊਗੀ, ਕਿਤੇ ਲੱਗ ਜਾਊਗੀ ਸਮਝ ਇਹਨੂੰ, ਪਰ ਨਹੀਂ।
ਇਹਨੂੰ ਨਹੀਂ ਅਕਲ ਆਉਣੀ ਸਿੰਮਾ, ਆਪ ਹੀ ਸੋਚਣਾ ਪੈਂਦਾ ਈ ਓ।
ਚੱਲ ਮੰਮੀ ਚੁੱਪ ਕਰ, ਚਾਹ ਲੈ ਕੇ ਆਉਂਦੀ ਆ।
ਚਾਹ ਪੀ ਲੈ ਮੰਮੀ ਜੀ। ਚਲੋ ਦੀਦੀ।
ਸੰਦੀਪ, ਪਕੌੜੇ ਕੀ ਕੱਢਣ ਦੀ ਲੋੜ ਸੀਗੀ? ਮੈਂ ਕਿਹੜੀ ਇੱਥੇ ਪ੍ਰਾਹੁਣੀ ਆਈ, ਆਪਣੇ ਘਰ ਤੇ ਆਈ ਆ।
ਤਾਂ ਕੀ ਆ ਦੀਦੀ, ਡੈਡੀ ਵੀ ਕੱਲ ਦੇ ਡਿਆ ਸੀ ਕਹਿਣ, ਪਕੌੜੇ ਬਣਾਓ, ਪਕੌੜੇ ਬਣਾਓ, ਫਿਰ ਮੈਂ ਬਣਾ ਲਏ। ਨਾਲੇ ਤੁਸੀਂ ਵੀ ਤਿੰਨ ਚਾਰ ਦਿਨ ਬਾਅਦ ਆਏ ਹੀ ਹੋ ਤੇ ਮੈਂ ਤੇ ਚਾਅ 'ਚ ਹੀ ਪਕੌੜੇ ਬਣਾ ਲਏ ਆ, ਚੱਲ ਦੀਦੀ ਆਈ ਆ।
ਚੱਲ ਸ਼ੁਕਰ ਵਾ ਤੈਨੂੰ ਵੀ ਚਾਅ ਚੜ੍ਹਿਆ ਦੀਦੀ ਦਾ।
ਤੇ ਮੈਂ ਅੱਜ ਨਵਾਂ ਚਾਅ ਥੋੜੀ ਕੀਤਾ ਵਾ, ਅੱਗੇ ਕਿਹੜਾ ਮੈਨੂੰ ਚਾਅ ਨਹੀਂ ਚੜ੍ਹਦਾ।
ਹਾਂ, ਅੱਗੇ ਵੀ ਚੜ੍ਹਦਾ ਵਾ?
ਆਹੋ।
ਅੱਛਾ, ਮੈਂ ਤੇ ਵੇਖਿਆ ਹੀ ਨਹੀਂ ਫਿਰ ਅਜੇ ਤੱਕ ਚੜ੍ਹਿਆ।
ਅੱਛਾ। ਤੁਸੀਂ ਜਿਹੜੀਆਂ ਗੱਲਾਂ ਆਉਂਦੀਆਂ ਨਾ ਤੁਹਾਨੂੰ।
ਲੈ, ਸਾਨੂੰ ਕਾਹਦੀਆਂ ਗੱਲਾਂ ਆਉਣੀਆਂ?
ਡੈਡੀ ਆਏ ਨੀ ਮੰਮੀ ਅਜੇ ਤੱਕ, ਕਿੱਥੇ ਚਲ ਗਏ ਆ?
ਤੇ ਬਾਹਰ ਕਿਸੇ ਨਾਲ ਗੱਲੀਂ ਰੁੱਝਾ ਹੋਣਾ ਵਾ।
ਇਹਨਾਂ ਦਾ ਇਹੋ ਕੰਮ ਹੀ ਆ, ਜਾਣਾ ਇਹਨਾਂ ਨੇ ਕੰਮ ਹੁੰਦਾ ਵਾ ਤੇ ਕਿੰਨਾ ਕਿੰਨਾ ਚਿਰ ਬਾਹਰ ਹੀ ਲਾ ਦਿੰਦੇ ਆ।
ਕੋਈ ਤੇ ਕੋਈ ਟੱਕਰ ਪੈਂਦਾ ਵਾ, ਉਹਦੇ ਨਾਲ ਸਟੋਰੀਆਂ ਸ਼ੁਰੂ ਕਰ ਲੈਂਦਾ ਵਾ।